ਲਓ ਭਰਾਵੋ, ਆਪਾਂ ਕਹਿ ਦਿੰਨੇ ਆ ਵੀ ਜਿਹੜੀ ਸਰਕਾਰ ਆ ਉਹ ਰੁਜ਼ਗਾਰ ਤਾਂ ਨਹੀਂ ਦੇ ਸਕਦੀ। ਕੁਝ ਪੜ੍ਹੇ ਲਿਖੇ ਵੀ ਆ ਜਿਹੜੇ ਕਹਿੰਦੇ ਆ ਵੀ ਚਲੋ ਆਪਦਾ ਕੋਈ ਕਾਰੋਬਾਰ ਚਲਾ ਲਈਏ, ਪਰ ਜਦੋਂ ਕੋਈ ਆਪਦਾ ਕਾਰੋਬਾਰ ਚਲਾਉਂਦਾ, ਜੇ ਤਾਂ ਕੋਈ ਅਮੀਰ ਆਪਦਾ ਕਾਰੋਬਾਰ ਚਲਾ ਲਵੇ ਤਾਂ ਇਹ ਯਾਦ ਰੱਖੋ ਕਿ ਉਹਨੂੰ ਛੇਤੀ ਕੋਈ ਤਗੜਾ ਅਫਸਰ ਹੱਥ ਨਹੀਂ ਪਾਉਂਦਾ। ਜੇਕਰ ਕੋਈ ਮਾੜਾ ਬੰਦਾ ਆਪਦਾ ਕਾਰੋਬਾਰ ਚਲਾ ਰਵੇ ਤਾਂ ਕਹਿੰਦੇ ਨਾ ਮਾੜੇ ਦੇ ਜਿਹੜੀ ਘਰ ਦੀ ਉਹ ਹਰ ਇੱਕ ਦੀ ਭਾਬੀ ਹੁੰਦੀ ਆ, ਉਹਨੂੰ ਹਰ ਇੱਕ ਟਿੱਚਰ ਕਰਕੇ ਲੰਘ ਜਾਂਦਾ। ਉਸੇ ਤਰ੍ਹਾਂ ਆ ਜਿਹੜੀਆਂ ਆਟੋ ਖੜੀਆਂ, ਇਹ ਕੀ ਉਹ ਇਲੈਕਟ੍ਰੋਨਿਕ ਆਟੋ ਵੱਜਦੀਆਂ ਨਾ, ਆ ਜਿਹੜੀਆਂ ਇਲੈਕਟ੍ਰੋਨਿਕ ਆਟੋ ਖੜੀਆਂ, ਇਹਨਾਂ ਬੰਦਿਆਂ ਨੇ ਵਿਚਾਰਿਆਂ ਨੇ ਕਿਸ਼ਤਾਂ ਤੇ ਪਹਿਲਾਂ ਤਾਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਕਿਸ਼ਤਾਂ ਤੇ ਚੱਕਿਆ। ਕਿਸ਼ਤਾਂ ਤੇ ਚੱਕਣ ਤੋਂ ਬਾਅਦ ਇਹਨਾਂ ਨੇ ਫਿਰ ਆਹ ਲਈਆਂ ਵੀ ਚਲੋ ਭਾਈ ਕਿਸੇ ਦਾ ਸਿਬਲ ਕਿਵੇਂ ਸੀ, ਕਿਸੇ ਦਾ ਕਿਵੇਂ ਸੀ, ਵੀ ਆਪਾਂ ਉਹ ਕਰ ਦਈਏ। ਦੋ ਦੋ ਥਾਵਾਂ ਤੇ ਕਿਸ਼ਤਾਂ ਭਰਨੀਆਂ, ਬੱਚੇ ਆਪਦੇ ਪਾਲਣੇ ਆ। ਸਰਕਾਰ ਨਹੀਂ ਜਦੋਂ ਕੋਈ ਬਾਂਹ ਫੜਦੀ, ਬੱਚੇ ਇਹਨਾਂ ਦੇ ਪੜ੍ਹੇ ਲਿਖੇ ਉਹ ਬੇਰੁਜ਼ਗਾਰ ਆ ਤੇ ਇਹ ਹੁਣ ਆਪਦਾ ਕੰਮ ਚਲਾਉਣ ਜੋਗਰੇ ਵੀ ਨਹੀਂ ਰਹੇ। ਤਾਂ ਮੈਂ ਕੱਲ ਇਹੀ ਕਰਨ ਲੱਗਾ, ਕੱਲ ਦੀ ਗੱਲ ਆ। ਤੇਰੀ ਆਟੋ ਕਿੱਥੇ ਭਰਾਵਾ? ਹਾਂ, ਇਹ ਬੰਦੇ ਦੀ ਆਟੋ ਆ ਰਹੀ। ਕੱਲ ਇਹਨੇ ਜਿਹੜੀਆਂ ਸਵਾਰੀਆਂ ਸੀਗੀਆਂ, ਕੋਈ ਬੱਸ ਅੱਡੇ ਚੋਂ ਸਵਾਰੀਆਂ ਬਹਿ ਗਈਆਂ। ਬੱਸ ਅੱਡਾ ਸੀ ਕਿਹੜੇ, ਕਿੱਥੋਂ ਦਾ ਸੀ? ਮਾਹੂਣੇ ਦਾ। ਇਹ ਸਾਡੇ ਪਿੰਡ ਦੇ ਬੰਦੇ ਹੀ ਆ ਜਿੰਨੇ ਖੜੇ ਆ ਇੱਥੇ। ਤਾਂ ਇਹਨੇ ਆ ਸਾਡੇ ਬੱਸ ਅੱਡੇ ਤੋਂ ਹੀ ਸਵਾਰੀਆਂ ਬਹਿ ਗਈਆਂ। ਸਵਾਰੀਆਂ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਸਵਾਰੀਆਂ ਕਿਹੜੀਆਂ ਸੀਗੀਆਂ। ਉਹ ਕਿੱਥੇ ਡੋਗਰ ਡੋਗਰ ਦੀ ਸੀਗੀਆਂ ਭੈਣਾਂ? ਹਾਂ, ਆਹ ਬੰਦੇ ਦੀਆਂ ਸੀਗੀਆਂ, ਇਹਦੀਆਂ ਭੈਣਾਂ ਸੀਗੀਆਂ, ਤੋਂ ਇਹਦੇ ਨਾਲ ਬਹਿ ਗਈਆਂ। ਇਹ ਦੋਨੇ ਮਾਸੀ, ਇਹ ਇੱਕ ਦੂਜੇ ਦੀ ਮਸ਼ੇਰ ਹੈਗੇ ਆ, ਮਾਸੀਆਂ ਦੇ ਮੁੰਡੇ ਆ ਦੋਨੇ। ਹੁਣ ਤੁਸੀਂ ਇੱਕ ਗੱਲ ਦੱਸੋ ਵੀ ਉਹ ਕੰਡਕਟਰ ਨਾਲ ਬੈਠਣਗੀਆਂ ਕਿ ਇਹਦੇ ਨਾਲ ਬੈਠਣਗੀਆਂ? ਉਹ ਕਹਿੰਦੇ, ਉਹ ਜਿਹੜਾ ਸੀਗਾ ਡਰਾਈਵਰ ਖਣੀ ਕੰਡਕਟਰ, ਉਹ ਕਹਿੰਦਾ ਸਾਡੇ ਨਾਲ ਬਹਿ ਜਾਓ। ਉਹ ਨਹੀਂ ਬੈਠੇ। ਤਾਂ ਉਹ ਕਹਿੰਦੀਆਂ ਨਹੀਂ, ਅਸੀਂ ਇਹਦੇ ਨਾਲ ਹੀ ਚੱਲਾਂਗੇ। ਜਾਣਾ ਤਾਂ ਤਿੰਨ ਕਿਲੋਮੀਟਰ ਸੀਗਾ। ਉਹ ਆਟੋ ਤੇ ਇਹਦੇ ਨਾਲ ਬਹਿ ਗਈਆਂ ਵੀ ਚੱਲ ਵੀਰੇ ਤੂੰ ਹੀ ਲਈ ਚੱਲ। ਜਦੋਂ ਇਹ ਅਰਨੀ ਵਾਲੇ ਪਹੁੰਚਦਾ ਤੇ ਪਤਾ ਨਹੀਂ ਕੋਈ ਬੱਸ ਦਾ ਜਿਹੜਾ ਕਹਿ ਲੋ ਕੋਈ ਮਾਲਕ ਆ ਕਿ ਉਹਨਾਂ ਨੇ ਬੰਦੇ ਛੱਡੇ ਆ ਪੰਜ ਪੰਜ ਸੌ ਰੁਪਏ ਤੇ, ਇਹਨੂੰ ਆ ਕੇ ਕੁੱਟਣ ਡਹਿ ਪਏ ਵਿਚਾਰੇ ਨੂੰ। ਜਦੋਂ ਕੁੱਟਣ ਡਹਿ ਪਏ, ਇਹ ਬਈ ਬੜੇ ਆਰਾਮ ਦੇ ਨਾਲ ਘਰੇ ਆ ਕੇ ਬਹਿ ਗਿਆ। ਤਾਂ ਤੁਸੀਂ ਇੱਕ ਗੱਲ ਦੱਸੋ ਕਿ ਜਿਹੜੇ ਲੱਖਾਂਪਤੀ ਆ ਉਹਨਾਂ ਨੂੰ ਤਾਂ ਘਾਟਾ ਪੈ ਰਿਹਾ, ਜਿਹੜੇ ਲੱਖਾਂਪਤੀ ਆ ਉਹ ਲੱਖਾਂਪਤੀਆਂ ਨੂੰ ਘਾਟਾ ਪੈ ਰਿਹਾ, ਤੇ ਜਿਹੜੇ ਸੌ ਪਤੀ ਵੀ ਨਹੀਂ ਗਏ, ਜਿਹੜੇ ਸੱਜਰੀ ਤੇ ਲੋਕ ਆ, ਉਹਨਾਂ ਨੂੰ ਤੁਸੀਂ ਫੜ ਫੜ ਕੁੱਟਦੇ ਆ। ਬੱਸਾਂ ਵਾਲਿਆਂ ਕੋਲ ਪੰਜ ਪੰਜ ਸੌ ਰੁਪਈਆ ਜਿਹੜਾ ਕਹਿ ਲੋ ਬੰਦੇ ਰੱਖਣ ਨੂੰ ਵੀ ਹੈਗੇ ਆ ਕੁੱਟਣ ਕਟਵਾਉਣ ਨੂੰ, ਤਾਂ ਫਿਰ ਇਹਨਾਂ ਕੋਲ ਤਾਂ ਭਰਾਵੋ ਸੌ ਰੁਪਈਆ ਆਪਦੇ ਘਰ ਚਲਾਉਣ ਵਾਸਤੇ ਮਸਾਂ ਰੱਖਦੇ ਆ, ਤੇ ਤੁਸੀਂ ਇਹਨਾਂ ਨੂੰ ਕੁੱਟ ਕੇ ਕਿਹੜੇ ਬੱਬਰ ਸ਼ੇਰ ਬਣਦੇ ਆ? ਕੁਝ ਲੋਕਾਂ ਨੇ ਇਹ ਕਿਹਾ ਜੀ ਉਹਨਾਂ ਕੋਲ ਪਰਮਿਟ ਹੁੰਦਾ, ਉਹ ਟੈਕਸ ਭਰਦੇ ਆ। ਤੇ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਜਿਹੜੇ ਇਸ ਟਾਈਮ ਸਾਡੇ ਟਰਾਂਸਪੋਰਟ ਮੰਤਰੀ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਆ ਆਈਆਂ ਸੀਗੀਆਂ ਭਿੰਡਰੀਆਂ ਜੀਆਂ, ਕਿ ਇਹਨਾਂ ਦੀ ਜਿਹੜੀ ਕੰਪਨੀ ਆ, ਇਹਨਾਂ ਦੀ ਕੰਪਨੀ ਨੇ ਸਰਕਾਰ ਆ, ਚਾਹੇ ਉਹ ਕੇਂਦਰ ਦੀ ਆ ਚਾਹੇ ਪੰਜਾਬ ਦੀ ਆ, ਉਹਨਾਂ ਨੂੰ ਫੰਡ ਨਹੀਂ ਦਿੱਤਾ ਉਹਨਾਂ ਨੇ ਵੀ ਹਾਂ ਭਾਈ ਸਾਡੀਆਂ ਚਲੋ, ਉਹਨਾਂ ਨੂੰ ਟੈਕਸ ਨਹੀਂ ਦਿੱਤਾ ਉਹਨਾਂ ਨੇ ਵੀ ਆ ਸਾਡੀਆਂ ਚੱਲਣ ਦਿਓ। ਜੇਕਰ ਬੱਸਾਂ ਦੇ ਟੈਕਸ ਆ, ਜੇਕਰ ਰੋਡਾਂ ਦੇ ਟੈਕਸ ਆ, ਤਾਂ ਭਾਈ ਟੈਕਸ ਤਾਂ ਇਹਨਾਂ ਦਾ ਵੀ ਹੋਊਗਾ। ਬਿਨਾਂ ਟੈਕਸ ਤੋਂ ਚੀਜ਼ ਕਿਹੜੀ ਆ? ਬਿਨਾਂ ਟੈਕਸ ਤੋਂ ਤਾਂ ਸਾਨੂੰ ਮੂੰਗਫਲੀ ਖਾਣ ਨੂੰ ਨਹੀਂ ਮਿਲਦੀ, ਬਿਨਾਂ ਟੈਕਸ ਤੋਂ ਸਾਨੂੰ ਚਾਹ ਪੀਣ ਨੂੰ ਨਹੀਂ ਮਿਲਦੀ, ਬਿਨਾਂ ਟੈਕਸ ਤੋਂ ਸਾਨੂੰ ਇੱਕ ਰੁਪਈਏ ਵਾਲੀ ਡੱਬੀ ਅੱਗ ਲਾਉਣ ਵਾਲੀ ਨਹੀਂ ਮਿਲਦੀ। ਤਾਂ ਅਸੀਂ ਦੱਸੋ ਹਰ ਚੀਜ਼ ਦਾ ਟੈਕਸ ਭਰਦੇ ਆ। ਜੇ ਗਰੀਬ ਬੰਦਾ ਮੋਟਰਸਾਈਕਲ ਖਰੀਦਦਾ ਉਹਦਾ ਟੈਕਸ ਭਰਦਾ, ਫੋਨ ਖਰੀਦ ਲਿਆ ਉਹਦਾ ਟੈਕਸ ਭਰਦਾ, ਤੇ ਇਹਨਾਂ ਦਾ ਟੈਕਸ ਕਿਉਂ ਨਾ ਹੋਊਗਾ? ਅੱਜ ਇਹ ਬੰਦੇ ਆ, ਜੇਕਰ ਤੁਸੀਂ ਇਹਨਾਂ ਨੂੰ ਘਰੇ ਕੁੱਟ ਕੇ ਬਿਠਾਉਣਾ, ਪਿਛਲੀ ਵਾਰ ਵੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਜਿਹੜਾ ਉਹ ਤਿੰਨ ਭੂੰਡਾ ਜਿਹਾ ਹੁੰਦਾ ਸੀ, ਜਿਹੜਾ ਘੜੁੱਕਾ ਜਿਹਾ ਚੱਲਦਾ ਹੁੰਦਾ ਸੀ, ਕੀ ਕਹਿੰਦੇ ਹੁੰਦੇ ਸੀ ਉਹਨੂੰ, ਉਹ ਡੀਜ਼ਲ ਤੇ ਚੱਲਦਾ ਹੁੰਦਾ ਸੀ ਖਣੇ, ਉਹ ਡੀਜ਼ਲ ਵਾਲਾ, ਤੇ ਉਹ ਜਿਹੜਾ ਕਹਿ ਲਓ ਭੂੰਡਾ ਜਿਹਾ ਹੁੰਦਾ ਸੀ, ਉਹ ਵੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਬੰਦ ਹੋ ਗਿਆ ਸੀ।
ਆਟੋ ਜਾਂ ਡੀਜ਼ਲ ਵਾਲਾ,
ਮੈਨੂੰ ਤਾਂ ਇੰਜ ਲੱਗਦਾ ਕਿਤੇ ਬੱਸ ਵਾਲਿਆਂ ਨੇ ਕਹਿ ਕਵਾ ਕੇ ਬੰਦ ਕਰਾਤਾ ਹੋਵੇ। ਹੁਣ ਤੁਸੀਂ ਇੱਕ ਗੱਲ ਦੱਸੋ ਵੀ ਇੱਕ ਪਾਸੇ ਲੱਗ ਰਹੇ ਆ ਸੱਤਰ ਰੁਪਏ, ਇੱਕ ਪਾਸੇ ਲੱਗ ਰਹੇ ਆ ਪੰਜਾਹ ਰੁਪਏ। ਮੈਂ ਆਮ ਬੰਦਾ, ਮੰਨ ਲਓ ਤੁਸੀਂ ਆ, ਆਹ ਬੰਦਾ ਮੰਨ ਲਓ ਆਹ ਬੰਦੇ ਹੈਗੇ ਆ ਬੱਸਾਂ ਵਾਲੇ, ਕੋਈ ਹਾਂ ਬੰਦਾ ਹੈਗਾ ਮੰਨ ਲਓ ਫੋਨ ਚਲਾਉਣ ਵਾਲਾ ਜਿਹੜਾ ਇਹ ਹੋਵੇ ਆਟੋ ਵਾਲਾ। ਹੁਣ ਮੈਂ ਇਹਦੇ ਤੋਂ ਲੈਂਦਾ ਤੀਹ ਰੁਪਏ ਉੱਥੇ ਜਾਂਦੇ ਤੇ ਆਹ ਲੈਂਦਾ ਵੀਹ ਰੁਪਏ, ਮੈਂ ਤਾਂ ਇਹਦੇ ਕੋਲ ਜਾਊਂਗਾ। ਤੁਸੀਂ ਇਹਨਾਂ ਦਾ ਭਲਾ ਸੋਚ ਰਹੇ ਆ ਬੱਸਾਂ ਵਾਲਿਆਂ ਦਾ, ਪਰ ਸਾਡਾ ਵੀ ਭਲਾ ਸੋਚਣਾ ਜਿਨ੍ਹਾਂ ਦੇ ਪੈਸੇ ਥੋੜੇ ਲੱਗਦੇ ਆ। ਅਸੀਂ ਕਿਹੜਾ ਮਾਰ ਕੇ ਕੋਈ ਦਰਖਤ ਤੋਂ ਤੋੜ ਕੇ ਲਿਆਉਂਦੇ ਆ। ਇਹ ਭਾਈ ਸਾਹਿਬ, ਮੈਂ ਟਰਾਂਸਪੋਰਟ ਮੰਤਰੀ ਨੂੰ ਬੇਨਤੀ ਕਰਦਾ ਔਰ ਜਿਹੜੇ ਕਹਿ ਲਓ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦਾ, ਜਿਹੜੇ ਵੀ ਪੰਜਾਬ ਦੇ ਵਿੱਚ ਇਹੋ ਜਿਹੀ ਆਟੋ ਲੈ ਕੇ ਆਪਦਾ ਘਰ ਦਾ ਗੁਜ਼ਾਰਾ ਕਰ ਰਹੇ ਆ, ਉਹ ਨਾਲੇ ਤਾਂ ਪਤਾ ਨਹੀਂ ਕਿੰਨੀਆਂ ਕਿਸ਼ਤਾਂ ਕੱਢਦੇ ਆ ਵਿਚਾਰੇ ਘਰ ਦੀਆਂ, ਨਾਲ ਹੀ ਉਹ ਆਪਦਾ ਘਰ ਘਰ ਅੱਜ ਦੇ ਜ਼ਮਾਨੇ 'ਚ ਘਰ ਪਾਉਣਾ ਬੜਾ ਔਖਾ। ਸਾਨੂੰ ਗਰੀਬਾਂ ਨੂੰ ਪਤਾ ਹੁੰਦਾ, ਅਸੀਂ ਜਾਣਦੇ ਆ ਕਿਵੇਂ ਵਿਆਜੂ ਚੱਲਦੇ ਆ ਕਿਵੇਂ ਨਹੀਂ ਚੱਲਦੇ। ਤਾਂ ਜਦੋਂ ਸਰਕਾਰ ਸਾਡੇ ਸਰਕਾਰ ਨੇ ਸਾਨੂੰ ਲਵਾਰਸ ਸਿੱਟਤਾ, ਸਾਨੂੰ ਸਾਡੇ ਰੱਬ ਨੇ ਲਵਾਰਸ ਸਿੱਟਤਾ, ਯਾਰ ਅਸੀਂ ਹੁਣ ਨਾਲੀਆਂ ਦੇ ਕੀੜੇ ਬਣ ਗਏ। ਸਾਨੂੰ ਕਮ ਸੇ ਕਮ ਜਿਵੇਂ ਅਸੀਂ ਆਪਦਾ ਖਾਣਾ ਖਾਂਦੇ ਆ, ਸਾਨੂੰ ਉਹ ਤਾਂ ਰੱਜ ਕੇ ਖਾ ਲੈਣ ਦਿਓ। ਮੰਨ ਲਓ ਬੱਸਾਂ ਵਾਲੇ ਇਹਨਾਂ ਨੂੰ ਕੁੱਟ ਕੇ ਘਰੇ ਬਿਠਾ ਦਿੰਦੇ ਆ, ਇਹਨਾਂ ਨੂੰ ਘਰੇ ਬਿਠਾਤਾ ਉਹਨਾਂ ਨੇ ਕੁੱਟ ਕੇ, ਤੇ ਇਹਨਾਂ ਦੀ ਰੋਟੀ ਕੌਣ ਚਲਾਊਗਾ? ਤੁਸੀਂ ਆਪ ਦੱਸੋ ਇਹਨਾਂ ਦੀ ਰੋਟੀ ਕੌਣ ਚਲਾਊਗਾ? ਜੇ ਕੱਲ ਨੂੰ ਇਹ ਦੋ ਨੰਬਰ ਦੇ ਧੰਦੇ ਕਰਦੇ ਆ ਫਿਰ ਗੈਰ ਕਾਨੂੰਨੀ, ਜੇ ਅੱਜ ਇਹ ਆਪਦੀ ਹੱਕ ਦੀ ਕਮਾਈ ਕਰਦੇ ਆ ਤਾਂ ਇਹਨਾਂ ਤੇ ਭਾਈ ਕੋਈ ਆ ਕੇ ਗਲ ਪੈਂਦਾ। ਇਹ ਭਾਈ ਸਾਹਿਬ ਗੱਲਾਂ ਗਲਤ ਆ। ਤੇ ਅਸੀਂ ਬੱਸ ਵਾਲਿਆਂ ਨੂੰ ਕਹਿੰਦੇ ਆ ਕਿ ਠੀਕ ਆ, ਤੁਹਾਡਾ ਟਾਈਮ ਆ, ਤੁਹਾਡਾ ਜੋ ਵੀ ਆ, ਪਰ ਤੁਹਾਡਾ ਕਿਸੇ ਗਰੀਬ ਬੰਦੇ ਤੇ ਆ ਕੇ ਗਲ ਪੈਣਾ, ਉਹਨੂੰ ਕੁੱਟਣਾ, ਤੁਹਾਨੂੰ ਇਹ ਕਿਹਨੇ ਅਧਿਕਾਰ ਦੇਤਾ? ਫਿਰ ਪ੍ਰਸ਼ਾਸਨ ਕੀ, ਇਹਦਾ ਮਤਲਬ ਇਹ ਆ ਕਿ ਪ੍ਰਸ਼ਾਸਨ ਵੀ ਤੁਹਾਡੇ ਵੱਲ ਹੋ ਗਿਆ, ਸਰਕਾਰ ਵੀ ਤੁਹਾਡੇ ਵੱਲ ਹੋ ਗਈ।
ਮੈਂ ਤਾਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆ ਇੱਕ ਦਿਨ ਦੇ ਵਿੱਚ ਕੋਈ ਅੱਸੀ ਨੱਬੇ ਕਿਲੋਮੀਟਰ ਕੱਢਦਾ, ਰਾਤ ਭਰ ਚਾਰਜ ਲਾਉਂਦੇ ਆ। ਕਦੇ ਤੁਸੀਂ ਜਾ ਕੇ ਬੈਠੇ ਆ ਬਿਜ਼ਨਸਮੈਨਾਂ ਦੇ ਘਰੇ, ਤੁਸੀਂ ਜਾ ਕੇ ਬੈਠੇ ਆ ਤਗੜਿਆਂ ਦੇ ਘਰੇ, ਕਦੇ ਮਾੜਿਆਂ ਦੇ ਘਰੇ ਆਓ ਜੇ। ਗਰਮੀ ਚ ਆਏ ਤਾਂ ਗਰਮੀ ਚ ਮਰੀ ਜਾਓਗੇ, ਠੰਡ ਠੰਡ ਦੇ ਵਿੱਚ ਆਏ ਤਾਂ ਠੰਡ 'ਚ ਠਰੀ ਜਾਓਗੇ। ਨਾਲੇ ਉਹਨਾਂ ਦੇ ਦੁੱਖੇ ਪੁੱਛੀ ਜਾਓ ਜੇ। ਤੁਹਾਡਾ ਤਾਂ ਪਤਾ ਨਹੀਂ, ਪਰ ਜਦੋਂ ਤੁਹਾਨੂੰ ਕੋਈ ਆਮ ਬੰਦਾ ਆਪਦੇ ਦੁੱਖ ਦੱਸੂਗਾ ਨਾ, ਉਹਦੀਆਂ ਅੱਖਾਂ ਤੇ ਉਹਦਾ ਮੂੰਹ ਵੇਖ ਲਓ ਜੇ ਉੱਡਿਆ ਪਿਆ ਹੋਊਗਾ, ਕਿਉਂਕਿ ਉਹਨਾਂ ਨੂੰ ਪਤਾ ਉਹ ਕਿਹੜੇ ਦੁੱਖਾਂ ਚੋਂ ਲੰਘ ਰਹੇ ਆ। ਮੈਂ ਆ ਤੁਸੀਂ ਕਿਰਾਏ ਤੇ ਲਈ ਕਿ ਆਪਦੀ ਉਹ ਤੇ ਲਈ ਆ? ਅੱਛਾ, ਇਹ ਕਿਰਾਏ ਤੇ ਲਈ ਆ। ਬੜਿਆਂ ਨੇ ਕਿੰਨਾਂ ਨੇ ਲਈ ਆ ਜਿਨ੍ਹਾਂ ਨੇ ਕਿਸ਼ਤਾਂ ਤੇ ਲਈ? ਮੈਨੂੰ ਲੱਗਦਾ ਬਾਪੂ ਤੂੰ ਉਹ ਤੇ ਲਈ ਆ ਕਿਸ਼ਤਾਂ ਤੇ? ਹਾਂ, ਕਿਸ਼ਤਾਂ ਤੇ ਲਈ ਆ। ਕਿੰਨੀ ਕਿਸ਼ਤ ਆ ਦੀ ਮਹੀਨੇ ਦੀ? ਨੌ ਹਜ਼ਾਰ ਰੁਪਿਆ ਕਿਸ਼ਤ ਆ। ਇੱਧਰ ਆ ਜਾਓ ਹੁਣ। ਨੌ ਹਜ਼ਾਰ ਰੁਪਿਆ ਕਿਸ਼ਤ ਆ। ਹੁਣ ਇਹ ਬੰਦਾ ਕਿਸ਼ਤ ਦੀ ਕਿਵੇਂ ਕੱਢੂਗਾ? ਤੇ ਵੀ ਬੱਸ ਵਾਲੇ ਰੋਕ ਦੇਣਗੇ ਤਾਂ ਉਹ ਕੱਢੂਗਾ। ਬਈ ਯਾਰ, ਜਿਨ੍ਹਾਂ ਨੇ ਬੱਸਾਂ ਪਾਈਆਂ ਉਹਨਾਂ ਕੋਲ ਬਥੇਰਾ ਪੈਸਾ ਹੋਊਗਾ, ਲੱਖਾਂ ਰੁਪਈਆ ਉਹ ਉਹਨਾਂ ਕੋਲੇ। ਭਾਵੇਂ ਜਿਵੇਂ ਹੁਣ ਉਹ ਗਰੀਬ ਆ, ਉਹ ਬੱਸਾਂ ਵਾਲੇ ਗਰੀਬ ਆ, ਇਹ ਤਾਂ ਵਿਚਾਰਿਆਂ ਕੋਲ ਇੱਕ ਇੱਕ ਆਟੋ ਆ। ਬੱਸ ਵਾਲਾ ਤਾਂ ਕਮ ਸੇ ਕਮ ਦੋ ਤਿੰਨ ਬੱਸਾਂ ਪਾਉਂਦਾ ਹੀ ਆ। ਤੇ ਭਰਾਵੋ, ਤੁਹਾਨੂੰ ਤਾਂ ਵੀਹ ਰੁਪਈਆਂ ਦੇ ਪਿੱਛੇ ਤੁਸੀਂ ਬੰਦੇ ਕੁੱਟਣ ਡਹਿ ਪੈਂਦੇ ਆ। ਇਹ ਭਾਈ ਤੁਹਾਡਾ ਹੱਕ ਸਹੀ ਨਹੀਂ। ਹਰ ਇੱਕ ਦੇ ਹੱਕਾ ਜਿਹੜੇ ਘਰ ਦੇ ਹਾਲਾਤ ਉਹ ਚੈੱਕ ਕਰ ਲਿਆ ਜੀ। ਆਹ ਬੰਦੇ ਨੂੰ ਇੱਕ ਵਾਰੀ ਪੰਜਾਹ ਹਜ਼ਾਰ ਰੁਪਏ ਦਾ ਬਿਜਲੀ ਬਿੱਲ ਆ ਗਿਆ ਸੀ। ਮੈਂ ਉਦੋਂ ਵੀ ਇਹਦੇ ਘਰੇ ਜਦੋਂ ਗਿਆ ਸੀਗਾ ਤਾਂ ਟੀਨ ਪਾਏ ਹੋਏ ਸੀ ਘਰ, ਮੈਂ ਵਿਖਾਇਆ ਸੀ ਸਾਰਾ ਕੁਝ। ਸਾਰੇ ਇਸ ਟਾਈਮ ਅਸੀਂ ਉਹ ਲੋਕਾਂ ਜਿਹੜੇ ਰੋਟੀ ਤੋਂ ਮੁਹਾਰੇ ਹੋਏ ਪਏ ਆ। ਜੇਕਰ ਵੱਡੇ ਲੋਕ ਵੀਹ ਪ੍ਰਕਾਰ ਦਾ ਖਾਣਾ ਖਾਂਦੇ ਆ ਮੰਤਰੀਆਂ ਵਰਗੇ, ਤੇ ਸਾਨੂੰ ਤਾਂ ਇੱਕ ਪ੍ਰਕਾਰ ਦਾ ਖਾਣਾ ਮਸਾਂ, ਉਹ ਵੀ ਮਰ ਮੁਰ ਕੇ ਸਾਨੂੰ ਇੱਕ ਪ੍ਰਕਾਰ ਦਾ ਖਾਣਾ ਮਿਲਦਾ। ਤੇ ਭਾਈ ਸਾਹਿਬ, ਇਹ ਫਿਰਦੇ ਆ ਆਟੋ ਵਾਲੇ। ਮੈਂ ਇਹਨਾਂ ਆਟੋ ਵਾਲਿਆਂ ਨੂੰ ਕਹਿੰਦਾ ਵੀ ਬਾਈ, ਜਿੰਨੇ ਤੁਸੀਂ ਆਟੋ ਵਾਲੇ ਆ ਆਪਸ ਵਿੱਚ ਇਕੱਠੇ ਹੋ ਜਾਓ। ਇਹਦਾ ਮਤਲਬ ਇਹ ਨਹੀਂ, ਨਾਲੇ ਕਿੱਥੇ ਜਾਂਦੇ ਰਹਿਣਗੇ? ਮੰਨ ਲਓ ਮਲੋਟ ਤੋਂ ਫਾਜ਼ਿਲਕਾ ਥੋੜਾ ਜਾਂਦੇ ਆ, ਇਹ ਇੱਥੇ ਜਾਂਦੇ ਆ। ਜਿਵੇਂ ਮਾਹੂ ਉੱਥੇ ਅਰਨੀਵਾਲ ਤੋਂ ਮਾਹੂ ਆਣੇ ਆ ਗਏ, ਮਾਹੂ ਆਣੇ ਤੋਂ ਦੱਬ ਵਾਲੀ ਜਾਂਦੇ ਰਹੇ, ਜਾਂ ਉੱਥੇ ਜੰਡ ਵਾਲੇ ਜਾਂਦੇ ਰਹੇ, ਉਹਨਾਂ ਪਿੰਡਾਂ 'ਚ ਜਿੱਥੇ ਬੱਸਾਂ ਨਹੀਂ ਲੱਗਦੀਆਂ। ਤੇ ਜੇ ਕੋਈ ਰੋਡ ਤੋਂ ਸਵਾਰੀ ਚੜ੍ਹ ਗਈ ਆ, ਇਹ ਤਾਂ ਮਤਲਬ ਕਿਸੇ ਨੂੰ ਦਰਦ ਹੋਈ ਜਾਂਦਾ, ਉਹ ਕਹਿੰਦੀ ਮੈਂ ਘਰੇ ਜਾਣਾ, ਤੇ ਆਟੋ ਵਾਲਾ ਕੋਲ ਖੜ ਗਿਆ। ਹੁਣ ਉਹ ਕਹੇ ਨਹੀਂ ਨਹੀਂ ਵੀਰਾ, ਉਹ ਮੇਰੇ ਦਰਦ ਹੋਈ ਜਾਂਦਾ, ਕਹਿੰਦੀ ਮੈਂ ਬੱਸ ਨੂੰ ਉਡੀਕੂੰਗੀ, ਤੇ ਜਾਂ ਇਹ ਕਹੇ ਨਹੀਂ ਨਹੀਂ ਤੁਸੀਂ ਬੱਸ ਨੂੰ ਉਡੀਕੋ ਤੁਸੀਂ, ਫਿਰ ਇਹਦਾ ਕੀ ਕੰਮ? ਹਰ ਕੋਈ ਬੰਦਾ ਨਾ ਜਿਹੜਾ ਯਾਦ ਰੱਖੋ ਆਪਦਾ ਮਸਾਂ ਰੁਜ਼ਗਾਰ ਪੂਰਾ ਕਰ ਰਿਹਾ, ਤੇ ਇਹਨਾਂ ਗਰੀਬ ਲੋਕਾਂ ਨੂੰ ਬੱਸਾਂ ਵਾਲਿਓ ਕੁੱਟ ਕੇ ਤੁਹਾਨੂੰ ਕੱਖ ਨਹੀਂ ਮਿਲਣਾ। ਨਾਲ ਜੇਕਰ ਇਹ ਗੱਲ ਆ ਤੁਸੀਂ ਇਹਨਾਂ ਨੂੰ ਰੋਕੋ, ਤੇ ਫੇਰ ਉਸ ਤੋਂ ਬਾਅਦ ਬੱਸਾਂ ਦੇ ਵਿੱਚ ਮੈਂ ਵਿਖਾਊਂਗਾ ਕਿ ਬੱਸ ਦੇ ਵਿੱਚ ਸਵਾਰੀਆਂ ਪਚਵੰਜਾ ਜਣਿਆਂ ਦੀਆਂ ਵਿੱਚ ਸੱਤਰ ਸੱਤਰ ਜਣੇ ਧੱਕੇ ਹੁੰਦੇ ਆ, ਬੱਸ ਦੇ ਉੱਤੇ ਸਵਾਰੀਆਂ ਚੜ੍ਹੀਆਂ ਹੁੰਦੀਆਂ। ਤੁਸੀਂ ਗੈਰ ਕਾਨੂੰਨੀ ਕੰਮ ਨਹੀਂ ਕਰਦੇ, ਤੁਹਾਨੂੰ ਤਾਂ ਨਾ ਕੋਈ ਅਫਸਰ ਆ ਕੇ ਪੁੱਛੇ, ਨਾ ਕੋਈ ਤੁਹਾਨੂੰ ਹੋਰ ਕੋਈ ਆ ਕੇ ਪੁੱਛੇ। ਮੈਂ ਕਈ ਵਾਰ ਕਈ ਥਾਵਾਂ ਤੇ ਗਿਆ ਆ, ਮੁਕਤਸਰ ਵੇਖਿਆ ਜਦੋਂ ਮੈਂ ਮੁਕਤਸਰ ਗਿਆ ਪੰਨੀ ਵਾਲੇ ਤੋਂ, ਆ ਫਾਜ਼ਿਲਕਾ ਅਸੀਂ ਜਾਂਦੇ, ਫਾਜ਼ਿਲਕਾ ਤੋਂ ਜਦੋਂ ਜਾਂਦੇ ਅਸੀਂ ਮਲੋਟ।
ਅਸੀਂ ਹਾਲ ਵੇਹਣੇ ਆ ਕਿੰਨਾ ਭੀੜ ਭਚੱਕਾ ਹੁੰਦਾ। ਤੇ ਜਦੋਂ ਆਪਾਂ ਆਮੀ ਫਿਲਮਾਂ ਦੇ ਵਿੱਚ ਵੇਖਿਆ, ਭੈਣ ਜੀ ਅੱਗੇ ਹੋ ਜਾਓ, ਉਹ ਅੱਗੇ ਨੂੰ ਕਹਿੰਦੇ ਭੈਣ ਜੀ ਪਿੱਛੇ ਹੋ ਜਾਓ। ਸਵਾਰੀ ਦੇ ਤਰੇ ਉਨੀ ਤਾਂ ਕੋਈ ਤੂੜੀ ਨਹੀਂ ਨੱਪ ਕੇ ਭਰਦਾ ਜਿੰਨੀਆਂ ਸਵਾਰੀਆਂ ਕਈ ਬੱਸਾਂ ਨੱਪ ਕੇ ਭਰ ਲੈਂਦੀਆਂ। ਇਹ ਭਾਈ ਸਾਹਿਬ, ਇਹ ਸਪੀਡ ਇਹਦੀ ਤੀਹ ਤੋਂ ਵੱਧ ਨਹੀਂ ਮੇਰੇ ਹਿਸਾਬ ਨਾਲ, ਤੀਹ ਦੇ ਨੇੜੇ ਤੇੜੇ ਆ, ਤੀਹ ਤੇ। ਤੇ ਤੁਸੀਂ ਭਜਾਉਣੀ ਵੀ ਚਾਹੋ ਤਾਂ ਤੀਹ ਤੋਂ ਇੱਕ ਇਕੱਤੀ ਨਹੀਂ ਕਰ ਸਕਦੇ, ਤੁਸੀਂ ਪੱਚੀ ਤੇ ਵੀਹ ਤੇ ਰੱਖਦੇ ਹੋ।
ਨਹੀਂ ਹੁੰਦੀ।
ਹੁਣ ਤੁਸੀਂ ਇੱਕ ਗੱਲ ਦੱਸੋ ਵੀ ਇਹ ਬੜੀ ਸਪੀਡ ਨਾਲ ਤਾਂ ਨਹੀਂ ਲੰਘਦੇ? ਜਦੋਂ ਕੋਈ ਸਾਡੇ ਵਰਗੇ ਧਰਨਿਆਂ ਤੇ ਜਾਂਦੇ ਆ ਤੇ ਸੜਕਾਂ ਤੇ ਪਿੱਛੇ ਬੱਸਾਂ ਹੁੰਦੀਆਂ, ਉਹ ਲਾਈਟਾਂ ਛੱਡ ਲੈਣੀਆਂ, ਹੂ ਹੂ ਕਰਾਈ ਹੋਣੀ ਪਿੱਛੇ ਅਗਲੇ ਨੇ। ਮੈਂ ਕਹਿੰਦਾ ਬੰਦੇ ਦੀ ਜਾਨ ਤੁਸੀਂ ਜੀਣਾ ਤੋਂ ਉੱਪਰ ਕਰ ਦਿੰਦੇ ਆ। ਇਹ ਭਾਈ ਸਾਹਿਬ, ਇਹ ਗਰੀਬ ਲੋਕ ਆਪਦੇ ਹੱਕ ਉਹ ਕਰੀ ਜਾਂਦੇ ਆ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਕਈ ਵਾਰ ਵੇਖਿਆ ਬੱਸਾਂ ਦੇ ਵਿੱਚ ਸੀਟਾਂ ਪਚਵੰਜਾ ਜਣਿਆਂ ਦੀਆਂ ਹੁੰਦੀਆਂ, ਚੜੇ ਵਿੱਚ ਸੱਤਰ ਸੱਤਰ ਹੁੰਦੇ ਆ। ਇਹ ਗੈਰ ਕਾਨੂੰਨੀ ਕੰਮ ਨਹੀਂ ਕਿ ਮੈਨੂੰ ਭੁਲੇਖਾ ਪੈਂਦਾ। ਜੇ ਭੁਲੇਖਾ ਪੈਂਦਾ ਤਾਂ ਛੱਡੋ ਪਰੇ, ਜੇਕਰ ਗੈਰ ਕਾਨੂੰਨੀ ਆ ਤਾਂ ਗੈਰ ਕਾਨੂੰਨੀ ਹੀ ਆ। ਜਦੋਂ ਪਚਵੰਜਾ ਬੰਦਿਆਂ ਦੀਆਂ ਸੀਟਾਂ ਵਿੱਚ ਸੱਤਰ ਸੱਤਰ ਜਣੇ ਖੜ ਗਏ, ਖੜ ਕੇ ਜਾਣਾ ਕੀ ਮਕਸਦ ਆ? ਇਹ ਤੇ ਭਾਈ ਤੁਸੀਂ ਤਹਿਕੀਕਾਤ ਕਰੋ, ਇਹਨਾਂ ਗਰੀਬਾਂ ਤੋਂ ਕੀ ਭਾਲਦੇ ਆ? ਜੇ ਇਹਨਾਂ ਦੇ ਘਰ ਵਿਖਾਉਣ ਲੱਗ ਗਏ ਨਾ ਤਾਂ ਤੁਸੀਂ ਇੱਕ ਗੱਲ ਇਹ ਆ, ਅੱਜ ਹੀ ਬੰਦ ਕਰ ਦਿੰਦੇ ਆ ਇਹਨਾਂ ਦੀਆਂ ਖੜੀਆਂ ਦੀਆਂ, ਤਾਂ ਤੁਸੀਂ ਨਾਲ ਤਾਂ ਭਰ ਦੋ, ਜਿਹੜਾ ਕਹਿ ਲਓ ਵੀ ਨਾਲ ਤਾਂ ਕਿਸ਼ਤਾਂ ਭਰੋ, ਨਾਲ ਇਹਨਾਂ ਨੂੰ ਪੰਜ ਪੰਜ ਸੌ ਰੁਪਈਆ ਦਿਹਾੜੀ ਦਾ ਦਿਓ। ਭਲਾ ਬੱਸਾਂ ਵਾਲਿਆਂ ਤੋਂ ਦਵਾ ਦਿਓ, ਇਹ ਘਰੇ ਬਹਿ ਜਾਣਗੇ। ਆਹ ਕੰਮ ਹੋ ਸਕਦਾ? ਪੰਜ ਪੰਜ ਸੌ ਰੁਪਈਆ ਤੁਹਾਨੂੰ ਘਰੇ ਬੈਠਿਆਂ ਨੂੰ ਦੇ ਦੇਣ, ਇਹ ਘਰੇ ਬਹਿ ਜਾਂਦੇ ਆ। ਜਾਂ ਤਾਂ ਰੋਟੀ ਉਹਨਾਂ ਦੀ ਚਲਾਓ ਵੀ, ਉਹ ਖੋਣ ਨੂੰ ਤਾਂ ਸਾਰੇ ਆ ਜਾਂਦੇ ਆ। ਭੁੱਖੇ ਛੇਰੋ, ਉਹ ਇਹਨਾਂ ਗਰੀਬਾਂ ਤੇ ਨਾ ਅਤਿਆਚਾਰ ਕਰੋ, ਤੁਹਾਡੇ ਅੱਗੇ ਬੇਨਤੀ ਆ। ਤੇ ਮੈਂ ਫਿਰ ਤੋਂ ਕਹਿਣਾ, ਜੇਕਰ ਮੇਰੇ ਪਿੰਡ ਦੇ ਕਿਸੇ ਵੀ ਆਟੋ ਵਾਲੇ ਤੇ ਕੋਈ ਵੀ ਬੰਦਾ ਕੋਈ ਜਾਂ ਕੋਈ ਆਸੇ-ਪਾਸੇ ਦਾ ਕਿਸੇ ਬੱਸ ਵਾਲੇ ਨੇ ਛੱਡਿਆ ਹੋਵੇ, ਜਿਹਨੇ ਹੱਥ ਚੱਕ ਲਿਆ, ਮੈਂ ਕਿਸਾਨ ਯੂਨੀਅਨ ਚਾਹੇ ਹੋਰ ਜਥੇਬੰਦੀਆਂ ਨੂੰ ਲੈ ਕੇ ਉਹਨਾਂ ਦੇ ਬਾਰ ਦੇ ਵਿੱਚ ਬੈਠੂੰਗਾ ਤੇ ਮੇਰੇ ਪਿੰਡ ਵਾਲੇ ਬੰਦੇ ਦੇ ਕਿਸੇ ਤੇ ਵੀ ਹੱਥ ਨਹੀਂ ਚੱਕਣਾ ਚਾਹੀਦਾ ਕਿਸੇ ਨੇ, ਯਾਦ ਰੱਖ ਲਓ। ਨਾ ਮੇਰੇ ਪਿੰਡ ਦਾ ਬੰਦਾ ਕੋਈ ਇਹੋ ਜਿਹਾ ਕੰਮ ਕਰੇ ਆਟੋ ਵਾਲਾ, ਤੇ ਨਾ ਤੁਸੀਂ ਇਹਨਾਂ ਤੇ ਕੋਈ ਇਹੋ ਜਿਹਾ ਕੰਮ ਕਰੋ ਜੇ। ਹਾਂ, ਜਾਂ ਇਹਨਾਂ ਨੂੰ ਘਰੇ ਬੈਠਿਆਂ ਨੂੰ ਪੰਜ ਪੰਜ ਸੌ ਰੁਪਈਆ ਦਿਹਾੜੀ ਦਾ ਦਿਓ, ਅਸੀਂ ਤੁਹਾਡੇ ਨਾਲ ਆ। ਫਿਰ ਤੁਸੀਂ ਇਹਨਾਂ ਨੂੰ ਭਾਈ ਪੰਜ ਪੰਜ ਸੌ ਰੁਪਈਆ, ਆਟੋ ਵਾਲੇ ਜਿੰਨੇ ਵੀ ਪੰਜਾਬ ਦੇ ਵਿੱਚ ਹੈਗੇ ਆ, ਉਹਨਾਂ ਨੂੰ ਪੰਜ ਪੰਜ ਸੌ ਰੁਪਈਆ ਦਿਓ, ਉਹ ਆਪਦਾ ਘਰ ਚਲਾ ਲੈਣ। ਇੰਨੀ ਕੁ ਬੇਨਤੀ ਆ। ਇਹਨਾਂ ਦੇ ਪੱਲੇ ਹੈ ਕੀ ਆ? ਉਹ ਭਰਾਵੋ, ਇਸ ਟਾਈਮ ਆ ਕੇ ਲੋਕਾਂ ਦੇ ਘਰ ਤਾਂ ਵੇਖੋ, ਲੋਕਾਂ ਦੇ ਘਰ ਕਿਵੇਂ ਚੱਲੀ ਜਾਂਦੇ ਆ। ਸਰਕਾਰ ਨੇ ਸਾਨੂੰ ਲਵਾਰਸ ਸਿਰ ਤੋਂ ਜਾ ਕੇ ਦਿੱਲੀ ਵੋਟਾਂ ਮੰਗੂ, ਕਿਤੇ ਹੋਰ ਜਾ ਕੇ ਖੜੂ। ਜਿਹੜੀ ਪ੍ਰਸ਼ਾਸਨ ਆ ਉਹ ਸਾਡੀ ਨਹੀਂ ਸੁਣਦਾ, ਅਸੀਂ ਫਿਰ ਵੇਖਦੇ ਰਹਿੰਦੇ ਆ। ਸਾਡੇ ਪੱਲੇ ਤਾਂ ਹੈ ਕੱਖ ਨਹੀਂ। ਉਹ ਅਸੀਂ ਤਾਂ ਲੋਕ ਪੜ੍ਹ ਲਿਖ ਕੇ ਵੀ ਅਸੀਂ ਆ ਛੋਟੇ ਛੋਟੇ ਕਾਰੋਬਾਰ ਚਲਾਈ ਬੈਠੇ ਆ। ਜਾਂ ਫਿਰ ਐਂ ਕਰੋ, ਇਹਨਾਂ ਦੀਆਂ ਹੱਥ ਪੈਰ ਵੱਢ ਦੋ, ਤੇ ਜਿਵੇਂ ਅੰਗ ਇਹਨਾਂ ਨੂੰ ਕੱਲੀਆਂ ਰੇੜੀਆਂ ਦੇ ਕੇ ਸਾਰ ਦਿੰਦੇ, ਉਵੇਂ ਇਹਨਾਂ ਨੂੰ ਰੇੜੀਆਂ ਦੇ ਕੇ ਸਾਰ ਦੋ ਜੇ। ਹੋਰ ਇਹਨਾਂ ਇਦੋਂ ਤਾਂ ਕੁਝ ਨਹੀਂ ਹੋ ਸਕਦਾ। ਤੇ ਬੱਸਾਂ ਵਾਲਿਆਂ ਨੂੰ ਵਾਰ-ਵਾਰ ਕਹਿਣਾ, ਭਰਾਓ ਤੁਸੀਂ ਆਪ ਦਾ ਕੰਮ ਕਰੋ, ਤੁਹਾਡੇ ਕੰਮ 'ਚ ਦਖਲਅੰਦਾਜ਼ੀ ਨਹੀਂ ਦਿੰਦੇ। ਤੇ ਜੇ ਕੱਲ ਨੂੰ ਕਿਸੇ ਮੇਰੇ ਪਿੰਡ ਵਾਲੇ ਬੰਦੇ ਨੂੰ, ਸਾਰੇ ਮੇਰੇ ਪਿੰਡ ਵਾਲੇ ਆ, ਚਾਹੇ ਕੋਈ ਬੁਰਜਾਂ ਦਾ ਚਾਹੇ ਕਿੱਥੋਂ ਦਾ, ਉਹ ਸਾਰੇ ਮੇਰੇ ਪਿੰਡ ਵਾਲੇ ਆ। ਗਰੀਬ ਬੰਦਾ, ਜਿਹੜਾ ਗਰੀਬ ਬੰਦਾ ਉਹ ਮੇਰੇ ਪਿੰਡ ਦਾ ਹੀ ਆ ਸਮਝ ਲਓ। ਉਹ ਬੰਦਿਆਂ ਤੇ ਅਤਿਆਚਾਰ ਨਾ ਕਰੋ ਜੇ ਭਾਈ ਸਾਹਿਬ। ਅਸੀਂ ਕਿਸਾਨ ਜਥੇਬੰਦੀਆਂ ਨੂੰ ਵੰਗਾਰਾਂਗੇ, ਕਿਉਂਕਿ ਜਦੋਂ ਮਜ਼ਦੂਰ ਵੀ ਉਹਨਾਂ ਨਾਲ ਖੜਦੇ, ਉਹ ਵੀ ਖੜਨਗੇ। ਮਜ਼ਦੂਰ ਜਥੇਬੰਦੀਆਂ ਨੂੰ ਵੰਗਾਰਾਂਗੇ, ਐਵੇਂ ਫਿਰ ਅਸੀਂ ਧਰਨਾ ਲੱਗੇ, ਉਹਦਾ ਕੋਈ ਫਾਇਦਾ ਨਹੀਂ। ਅਸੀਂ ਫਾਜ਼ਿਲਕਾ ਦੇ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਬਰਾੜ ਸਾਹਿਬ ਨੂੰ, ਜਿਹੜੇ ਐਸਐਸਪੀ ਸਾਹਿਬ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਭਾਈ, ਤੇ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਟਰਾਂਸਪੋਰਟ ਜਿਹੜੇ ਦੇ ਹੈਗੇ ਆ ਅਫਸਰ, ਉਹਨਾਂ ਨੂੰ ਇਤਲਾਹ ਕਰੋ ਕਿ ਕਿਸੇ ਗਰੀਬ ਦੇ ਐਵੇਂ ਕੁੱਟ ਮਾਰ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।